ਅੱਜ ਆਪਾਂ ਗੱਲ ਕਰਾਂਗੇ 1954 ਦੀ, ਦੇਸ਼ ਆਜ਼ਾਦ ਹੋਣ ਤੋਂ 7-8 ਸਾਲ ਬਾਅਦ ਦੀ। ਜਿਹੜੀ ਇਹ ਗੱਲ ਕਹਾਣੀ ਅਜੀਬ ਵੀ ਹੈ, ਬਾਕੀ ਇਹਨੂੰ ਕਹਿ ਦਈਏ ਆਪਾਂ ਫਿਲਮੀ ਸਟਾਈਲ ਵੀ ਹੈ। ਪੁਰਾਣੀਆਂ ਫਿਲਮਾਂ ਦੇ ਵਿੱਚ ਆਪਾਂ ਇਹ ਗੱਲਾਂ ਦੇਖਦੇ ਵੀ ਰਹੇ ਹਾਂ। ਬਿਲਕੁਲ ਫਿਲਮੀ ਸਟਾਈਲ ਦੇ ਉੱਪਰ ਇਹ ਜਿਹੜੀ ਜ਼ਿੰਦਗੀ ਹੈ ਦੋ ਪਰਿਵਾਰਾਂ ਦੀ ਬੀਤੀ ਹੈ ਹੁਣ ਤੱਕ। 1954 ਦੇ ਵਿੱਚ ਇਹ ਸਟੋਰੀ ਸ਼ੁਰੂ ਹੁੰਦੀ ਹੈ। ਇਹ ਮਹਾਰਾਸ਼ਟਰ ਤੇ ਕਰਨਾਟਕਾ ਦੇ ਬਾਰਡਰ 'ਚ ਤੇ ਇੱਕ ਛੋਟਾ ਜਿਹਾ ਪਿੰਡ ਹੈ। ਉੱਥੇ ਦੋ ਪਰਿਵਾਰ ਸੀ, ਇੱਕ ਗੌਂਡਾ ਪਰਿਵਾਰ ਤੇ ਇੱਕ ਚਿੱਟ ਚੈਨ ਪਰਿਵਾਰ। ਹੁਣ ਚਿੱਟ ਚੈਨ ਪਰਿਵਾਰ ਦੇ ਵਿੱਚ ਇੱਕ ਲੜਕਾ ਹੁੰਦਾ ਸੰਥਾਪਾ, ਜਿੱਥੋਂ ਗੱਲ ਇਹ ਸ਼ੁਰੂ ਹੁੰਦੀ ਹੈ 1954 ਦੇ ਵਿੱਚ। ਇਹ ਲੜਕਾ ਜਵਾਨ ਹੁੰਦਾ, ਇਹ ਬੜਾ ਗੁੱਸੇ ਵਾਲਾ ਸੁਭਾਅ ਹੁੰਦਾ ਇਹਦਾ, ਜਲਦੀ ਗੁੱਸਾ ਆਉਣਾ ਤੇ ਗਲਤ ਇਹਦੀ ਜਿਹੜੀ ਸੰਗਤ ਹੁੰਦੀ ਹੈ ਉਹ ਵੀ ਗਲਤ ਹੁੰਦੀ ਹੈ। ਤੇ ਘਰ ਦੇ ਜਿਵੇਂ ਆਮ ਆਪਾਂ ਸੋਚਦੇ ਹੁੰਦੇ ਹਾਂ ਘਰਾਂ ਦੇ ਵਿੱਚ ਵੀ ਇਹ ਮੁੰਡਾ ਵਿਗੜ ਰਿਹਾ, ਆਪਾਂ ਇਹਦਾ ਵਿਆਹ ਕਰ ਦਈਏ ਵੀ ਆਪੇ ਸੁਧਰ ਜਾਏਗਾ। ਸੰਥਾਪਾ ਦਾ ਵਿਆਹ ਕਰ ਦਿੱਤਾ ਜਾਂਦਾ। ਵਿਆਹ ਤੋਂ ਬਾਅਦ ਉਹਦਾ ਉਹਦੀ ਪਤਨੀ ਦੇ ਨਾਲ ਵੀ ਵਿਹਾਰ ਜਿਹੜਾ ਹੁੰਦਾ ਉਹ ਵੀ ਗਲਤ ਹੁੰਦਾ, ਉਹਨੂੰ ਮਾਰਨਾ ਕੁੱਟਣਾ, ਤੇ ਉਹ ਸੁਧਾਰ ਦੇ ਵਿੱਚ ਕੋਈ ਖਾਸ ਫਰਕ ਨਹੀਂ ਆਉਂਦਾ। ਚਲੋ ਇਹ ਕਹਾਣੀ ਅੱਗੇ ਅੱਗੇ ਬੀਤਦੀ ਜਾਂਦੀ ਹੈ, ਚੱਲਦੀ ਜਾਂਦੀ ਹੈ, ਪਰ ਅਖੀਰ ਜਿਹਨੇ ਕਹਿੰਦੇ ਇੱਕ ਵਾਰੀ ਫਿਰ ਕਿਸੇ ਵੀ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਉਹਦੀ ਘਰਵਾਲੀ ਉਹਦੇ ਸੁਭਾਅ ਤੋਂ, ਉਹਦੇ ਮਾਰ ਕਟਾਈ ਤੋਂ ਦੁਖੀ ਹੋ ਜਾਂਦੀ ਹੈ। ਤੇ ਹੁਣ ਆਮ ਕਈ ਵਾਰ ਸੋਚਦੀਆਂ ਨੇ ਜਿਵੇਂ ਵੀ ਆਪਾਂ ਚਲੋ ਪੇਕਿਆਂ ਨੂੰ ਕੀ ਦੱਸਣਾ, ਵੀ ਆਪਾਂ ਇਹਦੇ ਸ਼ਰੀਕੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪਹਿਲਾਂ ਦੱਸੀਏ ਵੀ ਸ਼ਾਇਦ ਇਹ ਸੁਧਰ, ਕਿਉਂਕਿ ਮਾਂ-ਬਾਪ ਜ਼ਿਆਦਾ ਧਿਆਨ ਨਹੀਂ ਦਿੰਦੇ। ਮਾਂ-ਬਾਪ ਨੂੰ ਹੁੰਦਾ ਵੀ ਚੱਲ ਹੌਲੀ ਹੌਲੀ ਸਾਡਾ ਮੁੰਡਾ ਹੈ, ਕਈ ਕੁਛ ਆਉਂਦਾ ਦਿਮਾਗ ਦੇ ਵਿੱਚ, ਚੱਲ ਆਪੇ ਸੁਧਰ ਜਾਏਗਾ। ਤਾਂ ਜਿਹੜੀ ਦੂਜੀ ਫੈਮਿਲੀ ਹੁੰਦੀ ਹੈ ਗੌਂਡਾ ਪਰਿਵਾਰ, ਉਹ ਇਹਨਾਂ ਦੇ ਰਿਸ਼ਤੇਦਾਰ ਹੁੰਦੇ ਨੇ, ਉਹ ਉਹਨਾਂ ਕੋਲ ਜਾਂਦੀ ਹੈ ਵੀ ਮੈਨੂੰ ਬਹੁਤ ਤੰਗ ਕਰਦਾ, ਮੈਨੂੰ ਮਾਰਦਾ ਕੁੱਟਦਾ, ਮੈਂ ਉੱਧਰ ਨਹੀਂ ਜਾਣਾ। ਹੁਣ ਆਮ ਜਿਵੇਂ ਹੁੰਦੀਆਂ ਨੇ ਗੱਲਾਂ, ਉਹਨੂੰ ਸਮਝਾਉਂਦੇ ਨੇ ਚੱਲ ਕੋਈ ਗੱਲ ਨਹੀਂ, ਤੂੰ ਉੱਧਰ ਨਹੀਂ ਜਾਣਾ, ਤੂੰ ਇੱਥੇ ਰਹਿ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੋਈ ਨਹੀਂ ਸਮਝਾਉਂਦੇ ਹਾਂ। ਉਹਨੂੰ ਸਮਝਾਉਣ ਦੀ ਉਹ ਕੋਸ਼ਿਸ਼ ਕਰਦੇ ਨੇ, ਉਹ ਨਹੀਂ ਸਮਝਦਾ। ਤੇ ਜਿਹੜੀ ਉਹਦੀ ਘਰਵਾਲੀ ਹੁੰਦੀ ਹੈ ਉਹ ਸੰਥਾਪਾ ਕੋਲ ਜਾਣ ਲਈ ਤਿਆਰ ਨਹੀਂ ਹੁੰਦੀ। ਹੁਣ ਸੰਥਾਪਾ ਨੂੰ ਪਿੰਡ ਦੇ ਵਿੱਚ ਇਹ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਵੀ ਮੇਰੀ ਘਰਵਾਲੀ ਇਹਨਾਂ ਦੇ ਘਰ ਬੈਠੀ ਹੈ ਤੇ ਇਹ ਹੀ ਇਹਨੂੰ ਗਲਤ ਪੱਟੀ ਪੜ੍ਹਾ ਰਹੇ ਨੇ, ਮੇਰੇ ਘਰ ਨਹੀਂ ਜਾਣ ਦੇ ਰਹੇ। ਹੁਣ ਇੱਕ ਤਾਂ ਪਹਿਲੇ ਹੀ ਉਹ ਗੁੱਸੇ ਵਾਲਾ ਸੁਭਾਅ ਸੀ, ਉੱਤੋਂ ਇਹ ਗੱਲ ਹੋ ਗਈ। ਹੁਣ ਉਹ ਇਸ ਗੱਲ ਦਾ ਉਹਨਾਂ ਤੋਂ ਬਦਲਾ ਲੈਣ ਦੀ ਸੋਚਣ ਲੱਗ ਪਿਆ। ਤਾਂ ਬਦਲੇ ਲਈ ਉਹਦੇ ਦਿਮਾਗ ਵਿੱਚ ਜਿਹੜੀ ਗੱਲ ਆਉਂਦੀ ਹੈ, ਗੋਂਡਾ ਪਰਿਵਾਰ ਦੀ ਇੱਕ ਲੜਕੀ ਹੁੰਦੀ ਹੈ ਜਿਹਦਾ ਕੁਝ ਸਮੇਂ ਪਹਿਲਾਂ ਵਿਆਹ ਹੁੰਦਾ ਉਹਦਾ, ਤੇ ਵਿਆਹ ਤੋਂ ਬਾਅਦ ਉਹਦਾ ਪਤੀ ਮਰ ਜਾਂਦਾ ਹੈ। ਉਹ ਵਿਧਵਾ ਹੁੰਦੀ ਹੈ ਤਾਂ ਆਪਣੇ ਪੇਕੇ ਪਰਿਵਾਰ ਆ ਕੇ ਰਹਿਣ ਲੱਗ ਜਾਂਦੀ ਹੈ। ਸੰਥਾਪਾ ਹੁੰਦਾ ਉਹਨੂੰ ਕਿਡਨੈਪ ਕਰ ਲੈਂਦਾ ਤੇ ਆਪਣੇ ਘਰ ਲਿਆ ਕੇ ਬੰਦ ਕਰ ਲੈਂਦਾ। ਉਹ ਲੇਡੀ ਜਿਹੜੀ ਹੁੰਦੀ ਹੈ ਉਹ ਜ਼ਿਆਦਾ ਉਮਰ ਦੀ ਹੁੰਦੀ ਹੈ, ਉਹਦਾ ਇੱਕ 20-22 ਸਾਲ ਦਾ ਬੇਟਾ ਵੀ ਹੁੰਦਾ ਹੈ। ਜਿਹੜੀ ਉਹ ਲੇਡੀਜ਼ ਹੁੰਦੀ ਹੈ ਉਹਦਾ ਨਾਂ ਹੁੰਦਾ ਨੌਗਾਵਾਂ ਤੇ ਬੇਟਾ ਹੁੰਦਾ ਨੀਲੱਪਾ।
ਹੁਣ ਗੋਂਡਾ ਪਰਿਵਾਰ ਕੋਲ ਜਦੋਂ ਇਹ ਗੱਲ ਜਾਂਦੀ ਹੈ ਤਾਂ ਉਹ ਇਸ ਚੀਜ਼ ਦੇ ਵਿੱਚ ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਨੇ ਵੀ ਸਾਡੀ ਕੁੜੀ ਨੂੰ ਕਿਡਨੈਪ ਕਰਕੇ ਲੈ ਗਿਆ। ਚਲੋ ਕੁਝ ਬੰਦੇ ਉਹ ਜਾਂਦੇ ਨੇ ਉਹਦੇ ਘਰ ਗੱਲਬਾਤ ਕਰਨ ਲਈ, ਤੇ ਸੰਥਾਪਾ ਨੇ ਵੀ ਕਈ ਬੰਦੇ ਬੁਲਾਏ ਹੁੰਦੇ ਨੇ। ਬੰਦੇ ਬੁਲਾਏ ਹੁੰਦੇ ਨੇ ਤੇ ਉਹ ਉੱਥੇ ਜਦੋਂ ਬਹਿਸ ਹੁੰਦੀ ਹੈ, ਬਹਿਸ ਦੇ ਵਿੱਚ ਲੜਾਈ ਹੋ ਜਾਂਦੀ ਹੈ। ਲੜਾਈ ਜਦੋਂ ਹੁੰਦੀ ਹੈ ਤਾਂ ਹੁੰਦਾ ਕੀ ਹੈ, ਉੱਥੇ ਜਿਹੜਾ ਸੰਤਾਪਾ ਹੁੰਦਾ ਹੈ, ਉਹ ਨਗਾਵਾਂ ਤੇ ਉਹਦਾ ਜਿਹੜਾ ਬੇਟਾ ਹੁੰਦਾ ਨੀਲੱਪਾ, ਉਹਨਾਂ ਦੋਨਾਂ ਦਾ ਕਤਲ ਕਰ ਦਿੰਦਾ। ਕਤਲ ਕਰ ਦਿੰਦਾ। ਹੁਣ ਉਹ ਕੇਸ ਚੱਲਦਾ, ਕੇਸ ਦੇ ਵਿੱਚ ਉਹਨੂੰ ਜਦੋਂ ਜੇਲ੍ਹ ਜਾਂਦਾ, ਪਰ ਆਪਣਾ ਕਾਨੂੰਨ ਕਹਿ ਲਈਏ ਜਾਂ ਜੋ ਵੀ ਹੈ, ਤਾਂ ਦੋ ਕਤਲ ਕਰਨ ਤੋਂ ਬਾਅਦ 1954 ਦੇ ਵਿੱਚ ਦੋ ਕਤਲ ਕਰਦਾ ਤੇ 1958 ਦੇ ਵਿੱਚ ਉਹ ਬਾਹਰ ਆ ਜਾਂਦਾ। ਉਹ ਬਾਹਰ ਆਉਂਦਾ ਤੇ ਫਿਰ ਹੁਣ ਕੀ ਹੁੰਦਾ ਵੀ ਜਦੋਂ ਉਹ ਦੇਖਦੇ ਨੇ ਗੋਂਡਾ ਪਰਿਵਾਰ ਵਾਲੇ ਵੀ ਇਹ ਬਾਹਰ ਆ ਗਿਆ, ਲੋਕ ਦੇਖਦੇ ਨੇ ਵੀ ਹੁਣ ਇਹ ਲੜਾਈ ਅੱਗੇ ਨਾ ਵਧੇ, ਤਾਂ ਪੰਚਾਇਤ ਹੁੰਦੀ ਹੈ। ਹੁਣ ਜਦੋਂ ਪੰਚਾਇਤ ਹੁੰਦੀ ਹੈ ਵੀ ਰਾਜੀਨਾਮੇ ਵਾਸਤੇ, ਇਹ ਗੱਲ ਅੱਗੇ ਨਾ ਵਧੇ, ਇਹ ਜਿਹੜੇ ਕਤਲਾਂ ਦਾ ਸਿਲਸਿਲਾ ਸ਼ੁਰੂ ਹੋਇਆ ਹੈ ਵੀ ਇਹ ਹੁਣ ਬੰਦ ਹੋ ਜਾਏ ਇੱਥੇ, ਤੇ ਇੱਕ ਪੰਚਾਇਤ ਬੁਲਾਈ ਜਾਂਦੀ ਹੈ ਪਿੰਡ ਦੇ ਵਿੱਚ। ਉੱਥੇ ਗੋਂਡਾ ਪਰਿਵਾਰ ਦਾ ਇੱਕ ਰਿਸ਼ਤੇਦਾਰ ਆਇਆ ਹੁੰਦਾ ਪਾਟਿਲ। ਪਾਟਿਲ ਨੂੰ ਸੰਥਾਪਾ ਵਿੱਚ ਪੰਚਾਇਤ ਦੇ ਉੱਥੇ ਉਹਦਾ ਕਤਲ ਕਰ ਦਿੰਦਾ। ਹੁਣ ਪਹਿਲਾਂ ਦੋ ਕਤਲ ਕੀਤੇ ਸੀ, ਬਾਹਰ ਆਇਆ 4 ਸਾਲ ਬਾਅਦ ਫਿਰ ਇੱਕ ਕਤਲ ਕਰਤਾ, ਤਿੰਨ ਕਤਲ ਕਰਤੇ ਤੇ ਫਿਰ ਉਹ ਜੇਲ੍ਹ ਚਲਾ ਜਾਂਦਾ। ਹੁਣ ਜੇਲ੍ਹ ਦੇ ਵਿੱਚ ਜਾਂਦਾ, ਤਿੰਨ ਕਤਲ ਕਰਨ ਤੋਂ ਬਾਅਦ ਉਹ ਜੇਲ੍ਹ ਜਾਂਦਾ ਤੇ 3 ਸਾਲ ਬਾਅਦ ਉਹ ਫਿਰ ਜੇਲ੍ਹ ਤੋਂ ਬਾਹਰ ਆ ਜਾਂਦਾ। ਤਿੰਨ ਕਤਲ ਕਰਕੇ ਵੀ ਉਹ ਬੰਦਾ ਫਿਰ ਬਾਹਰ ਆ ਜਾਂਦਾ। ਇਹ ਆਪਣੇ ਦੇਸ਼ ਦਾ ਸਿਸਟਮ ਕਹਿ ਲਈਏ, ਕਾਨੂੰਨ ਦੀ ਵਿਵਸਥਾ ਕੈਸੀ ਹੈ, ਸਮਝ ਤੋਂ ਪਰੇ ਹੈ ਵੀ ਇੱਕ ਬੰਦਾ ਕਤਲ ਤੇ ਕਤਲ ਕਰ ਰਿਹਾ, ਉਹ ਫਿਰ ਵੀ ਆਜ਼ਾਦ ਘੁੰਮ ਰਿਹਾ। 3 ਸਾਲ ਬਾਅਦ ਬਾਹਰ ਆਉਂਦਾ। ਹੁਣ ਬਾਹਰ ਉਹ ਆਪਣੇ ਪਿੰਡ ਦੇ ਵਿੱਚ ਆਉਂਦਾ। ਪਿੰਡ ਦੇ ਵਿੱਚ ਆ ਕੇ ਇੱਥੇ ਵੀ ਸੰਤਾਪਾ ਤਿੰਨ ਕਤਲ ਕਰਨ ਤੋਂ ਬਾਅਦ ਵੀ ਜਿਹੜੀ ਹੈ ਉਹਦੀ ਅੱਗ ਜਿਹੜੀ ਉਹ ਬੁਝਦੀ ਨਹੀਂ, ਉਹ ਹੋਰ ਵੀ ਜ਼ਿਆਦਾ ਜਿਹੜਾ ਐਗਰੈਸਿਵ ਹੋ ਜਾਂਦਾ ਹੈ, ਹੋਰ ਜ਼ਿਆਦਾ ਉਹ ਬਦਲਾ ਲੈਣ ਦੀ। ਹੁਣ ਬਦਲਾ ਕਿਸ ਚੀਜ਼ ਦਾ ਲੈ ਰਿਹਾ, ਇਹ ਕੋਈ ਪਤਾ ਨਹੀਂ, ਤੇ ਕੀ ਉਹਦੇ ਅੰਦਰ ਚੱਲ ਰਿਹਾ, ਇਹ ਵੀ ਕਿਸੇ ਨੂੰ ਕੋਈ ਪਤਾ ਨਹੀਂ। ਹੁਣ ਉਹ ਕੀ ਕਰਦਾ ਹੈ, ਉਦੋਂ ਬਾਅਦ ਗੋਂਡਾ ਪਰਿਵਾਰ ਦਾ ਇੱਕ ਜਿਹੜਾ ਮੰਨ ਲਓ ਕਹਿ ਦਈਏ ਵੀ ਸੀਨੀਅਰ ਫੈਮਿਲੀ ਮੈਂਬਰ ਸੀ, ਸਿੱਧਾ ਗੋਂਡਾ, ਉਹ 'ਤੇ ਹਮਲਾ ਕਰਦਾ ਤਲਵਾਰ ਨਾਲ। ਉਹ ਹਮਲੇ ਦੇ ਵਿੱਚ ਤਾਂ ਸਿੱਧਾ ਗੋਂਡਾ ਬਚ ਜਾਂਦਾ ਹੈ, ਪਰ ਉਹਦਾ ਖੱਬਾ ਹੱਥ ਜਿਹੜਾ ਉਹ ਵੱਢਿਆ ਜਾਂਦਾ। ਉਹ ਖੱਬਾ ਹੱਥ ਵੱਢ ਦਿੰਦਾ।
ਹੁਣ ਕੀ ਹੁੰਦਾ ਹੈ ਵੀ ਕੋਈ ਵੀ ਬੰਦਾ ਹੋਵੇ, ਇੱਕ ਆਮ ਬੰਦਾ ਵੀ ਹੋਵੇ, ਜੇ ਉਹ 'ਤੇ ਇੰਨੇ ਹਮਲੇ ਹੋਣ ਤਾਂ ਉਹਨੂੰ ਕੋਈ ਨਾ ਕੋਈ ਕਦਮ ਉਹ ਚੱਕੇਗਾ। ਤੇ ਫਿਰ ਉਹ ਪਰਿਵਾਰ ਦੇ, ਗੋਂਡਾ ਪਰਿਵਾਰ ਦੇ ਵਿੱਚ ਇੱਕ ਫੈਸਲਾ ਹੁੰਦਾ ਵੀ ਜੇ ਹੁਣ ਆਪਾਂ ਜਿਉਂਦੇ ਰਹਿਣਾ ਹੈ ਤੇ ਇਹਦਾ ਕੁਝ ਕਰਨਾ ਪਏਗਾ, ਵੀ ਐਵੇਂ ਹੁਣ ਇਹਨੇ ਸਮਝਾਇਆ ਬੁਝਾਇਆ ਇਹਨੇ ਨਹੀਂ ਰੁਕਣਾ, ਤੇ ਕਾਨੂੰਨ ਤੋਂ ਵੀ ਇਹ ਨਹੀਂ ਰੁਕ ਰਿਹਾ, ਵਾਰ-ਵਾਰ ਕਤਲ ਕਰਨ ਤੋਂ ਬਾਅਦ ਵਾਰ-ਵਾਰ ਬਾਹਰ ਆ ਰਿਹਾ। ਫਿਰ ਉੱਥੇ ਕੀ ਹੁੰਦਾ ਹੈ, ਉੱਥੇ ਉਹਨਾਂ ਦੀ ਮੀਟਿੰਗ ਹੁੰਦੀ ਹੈ ਵੀ ਹੁਣ ਸੰਥਾਪਾ ਨੂੰ ਰਸਤੇ 'ਚੋਂ ਹਟਾਇਆ ਜਾਵੇ, ਪਾਣੀ ਸਿਰ ਤੋਂ ਲੰਘ ਚੁੱਕਿਆ। ਉੱਥੇ ਫਿਰ ਗੋਂਡਾ ਪਰਿਵਾਰ ਇੱਕ ਦਿਨ ਸੰਥਾਪਾ ਨੂੰ ਖੇਤਾਂ ਦੇ ਵਿੱਚ, ਸੰਥਾਪਾ ਕੰਮ ਕਰ ਰਿਹਾ ਹੁੰਦਾ, ਖੇਤਾਂ ਦੇ ਵਿੱਚ ਉਹਨੂੰ ਘੇਰ ਲਿਆ ਜਾਂਦਾ। ਘੇਰ ਕੇ ਉਹਦੀਆਂ ਲੱਤਾਂ ਬਾਹਾਂ ਵੱਢ ਦਿੱਤੀਆਂ ਜਾਂਦੀਆਂ ਤੇ ਫਿਰ ਉਹਦਾ ਗਲਾ ਵੱਢ ਕੇ ਉੱਥੇ ਉਹਨੂੰ ਖੂਹ ਦੇ ਵਿੱਚ ਸਿੱਟ ਦਿੱਤਾ ਜਾਂਦਾ। ਸੰਥਾਪਾ ਨੂੰ ਮਾਰਨ ਤੋਂ ਬਾਅਦ ਚਲੋ ਕਾਰਵਾਈ ਅੱਗੇ ਚੱਲਦੀ ਹੈ ਤਾਂ ਗੋਂਡਾ ਪਰਿਵਾਰ ਫਿਰ ਵੀ ਇਹ ਸੋਚਦਾ ਵੀ ਸ਼ਾਇਦ ਹੁਣ ਜਿਹੜੀ ਇਹ ਹੈ ਕਹਾਣੀ ਸ਼ੁਰੂ ਹੋਈ ਹੈ ਕਤਲਾਂ ਦੀ, ਸ਼ਾਇਦ ਇਹ ਰੁਕ ਜਾਏਗੀ। ਪਰ ਇਹ ਉਹਨਾਂ ਦੀ ਗਲਤਫਹਿਮੀ ਸੀ, ਉਹ ਕਹਾਣੀ ਰੁਕਦੀ ਨਹੀਂ। ਸੰਥਾਪਾ ਦੇ ਦੋ ਪੁੱਤਰ ਹੁੰਦੇ ਨੇ, ਮਲਿਕ ਅਰਜੁਨ ਤੇ ਸ੍ਰੀ ਸ਼ੈਲਿਆ। ਇਹ ਉਦੋਂ ਬਾਅਦ ਜਦੋਂ ਸੰਥਾਪਾ ਦਾ ਕਤਲ ਹੁੰਦਾ ਹੈ, ਇਹ ਨਾਨਕੇ ਚਲੇ ਜਾਂਦੇ ਨੇ। ਨਾਨਕੇ ਇਹਨਾਂ ਨੂੰ ਉੱਥੇ ਇਹਨਾਂ ਦਾ ਪਾਲਣ ਪੋਸ਼ਣ ਕਰਦੇ ਨੇ, ਉਦੋਂ ਛੋਟੇ ਹੁੰਦੇ ਨੇ ਇਹ। ਤੇ ਕੁਝ ਦੇਰ ਪਿੰਡ ਦੇ ਵਿੱਚ ਸ਼ਾਂਤੀ ਰਹਿੰਦੀ, ਸਿਰਫ ਓਨੀ ਦੇਰ ਜਿੰਨੀ ਦੇਰ ਇਹ ਮੁੰਡੇ ਨਾਨਕੇ ਸੀ। ਤਾਂ ਥੋੜ੍ਹੇ ਸਮੇਂ ਬਾਅਦ ਹੀ ਇਹ ਜਦੋਂ 19-19, 20-20 ਸਾਲ ਦੇ ਹੁੰਦੇ ਨੇ, 20-21 ਸਾਲ ਦੇ, ਇਹ ਵਾਪਸ ਆਪਣੇ ਪਿੰਡ ਆ ਜਾਂਦੇ ਨੇ। ਤੇ ਪਿੰਡ ਆਉਣ ਸਾਰ ਹੀ ਜਿਹੜਾ ਇਹਨਾਂ ਦੀ ਬੈਠਣੀ ਉੱਠਣੀ ਹੁੰਦੀ ਹੈ, ਉਹ ਜਿਹੜੇ ਕਹਿ ਲਈਏ ਆਪਾਂ ਦੋ ਨੰਬਰ ਦੇ ਲੋਕ ਨੇ, ਬਦਮਾਸ਼ੀ ਵੱਲ ਨੇ, ਜਿਹੜੇ ਲੋਫਰ ਨੇ, ਉਹਨਾਂ ਨਾਲ ਇਹਨਾਂ ਦਾ ਬਹਿਣਾ ਉੱਠਣਾ ਸ਼ੁਰੂ ਹੋ ਜਾਂਦਾ ਹੈ। ਤਾਂ ਉਵੇਂ ਦੇ ਇਹਨਾਂ ਦੇ ਕੰਮ, ਲੱਛਣ ਇਹਨਾਂ ਦੇ ਦਿਖਣ ਲੱਗ ਜਾਂਦੇ ਨੇ। ਹੁਣ ਕੀ ਹੁੰਦਾ ਹੈ? ਹੁਣ ਜਿਹੜੀ ਅਗਲੀ ਗੱਲ ਹੁੰਦੀ ਹੈ, ਇਹ ਇੱਕ ਦਿਨ ਗੌਂਡਾ ਪਰਿਵਾਰ ਦੇ ਇੱਕ ਮੈਂਬਰ ਨੂੰ ਘੇਰ ਲੈਂਦੇ ਨੇ, ਜਿਹਦਾ ਨਾਮ ਹੈ ਨਿਨਗਾਵਾਂ। ਹੁਣ ਗੌਂਡਾ ਪਰਿਵਾਰ ਦੇ ਇੱਕ ਬੰਦੇ ਨੂੰ ਘੇਰ ਲੈਂਦੇ ਨੇ ਖੇਤਾਂ ਦੇ ਵਿੱਚ। ਉੱਥੇ ਘੇਰ ਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਉਹਦਾ ਕਤਲ ਕਰਦੇ ਨੇ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਦੇ ਨੇ। ਉਹਦਾ ਗਲਾ ਪੂਰਾ ਨਹੀਂ ਵੱਢਿਆ ਜਾਂਦਾ, ਉਹਨੂੰ ਥੋੜ੍ਹਾ ਵੱਢ ਦਿੰਦੇ ਨੇ। ਜਿਹੜਾ ਆਪਣਾ ਗਲੇ ਤੋਂ ਇੱਥੇ ਜਿਹੜੀ ਖੂਨ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੁੰਦਾ ਕਿ ਆਪਣੇ ਦਿਮਾਗ ਨੂੰ ਵੀ ਖੂਨ ਜਾਂਦਾ ਹੈ ਤੇ ਸਾਰੀਆਂ ਨਸਾਂ ਇੱਥੋਂ ਜਾਂਦੀਆਂ ਨੇ, ਇਹ ਵੱਢ ਦਿੰਦੇ ਨੇ, ਉਹਦਾ ਖੂਨ ਬਹੁਤ ਤੇਜ਼ੀ ਨਾਲ ਡੁੱਲਣ ਲੱਗ ਜਾਂਦਾ ਹੈ। ਤਾਂ ਦੋਨੋਂ ਭਰਾ ਉਹਨੂੰ ਖੂਨ ਉਹਦਾ ਜਿਹੜਾ ਚੱਲ ਰਿਹਾ ਹੁੰਦਾ, ਉਹਨੂੰ ਕੋਲ ਬੈਠ ਕੇ ਦੇਖਦੇ ਨੇ ਸਾਰਾ ਸੀਨ। ਤਾਂ ਉਹ ਬੰਦਾ ਬਹੁਤ ਬੁਰੀ ਮੌਤ ਮਰਦਾ ਉੱਥੇ। ਹੁਣ ਉਹਨੂੰ ਮਾਰਨ ਤੋਂ ਬਾਅਦ ਇਹ ਸੋਚਦੇ ਨੇ ਵੀ ਹੁਣ ਇੱਕ ਬੰਦਾ ਮਾਰ ਲਿਆ, ਹੁਣ ਫਰਾਰ ਤਾਂ ਆਪਾਂ ਹੋਣਾ ਹੀ ਹੈ, ਵੀ ਕੰਮ ਇੱਕ ਹੋਰ ਨਿਬੇੜ ਚੱਲੀਏ। ਕੁਝ ਦਿਨ ਪਹਿਲਾਂ ਇੱਥੇ ਇੱਕ ਸਕੂਲ ਸੀ, ਸਕੂਲ ਦੇ ਪ੍ਰਿੰਸੀਪਲ ਨਾਲ ਇਹਨਾਂ ਦੀ ਬਹਿਸ ਹੁੰਦੀ ਹੈ, ਕਿਸੇ ਕੰਧ ਜਾਂ ਜ਼ਮੀਨ ਨੂੰ ਲੈ ਕੇ ਉਹਨਾਂ ਨਾਲ ਇਹਦੀ ਬਹਿਸ ਹੁੰਦੀ ਹੈ।
ਇਹ ਕੀ ਕਰਦੇ ਨੇ, ਉਹਨੂੰ ਮਾਰਨ ਤੋਂ ਬਾਅਦ ਸਿੱਧਾ ਇਹ ਜਾਂਦੇ ਨੇ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਇਹ ਜਿਹੜਾ ਪ੍ਰਿੰਸੀਪਲ ਹੁੰਦਾ, ਉਹਨੂੰ ਮਾਰਦੇ ਨੇ ਸਕੂਲ ਦੇ ਵਿੱਚ। ਇਹ ਦੋ ਕਤਲ ਕਰਨ ਤੋਂ ਬਾਅਦ ਫਰਾਰ ਹੁੰਦੇ ਨੇ। ਚਲੋ, ਫਰਾਰ ਹੋਣ ਤੋਂ ਬਾਅਦ ਫਿਰ ਪੁਲਿਸ ਨੇ ਫੜਨਾ ਹੀ ਸੀ, ਇਹਨਾਂ ਨੂੰ ਫਿਰ ਫੜ ਲਿਆ ਜਾਂਦਾ, ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ। ਹੁਣ ਇਹ ਕੁਛ ਦੇਰ ਜੇਲ੍ਹ ਦੇ ਵਿੱਚ ਰਹਿੰਦੇ ਨੇ। ਇਹ ਜੇਲ੍ਹ ਤੋਂ ਫਿਰ ਰਿਹਾ ਹੁੰਦੇ ਨੇ। ਦੇਖੋ, ਇੰਨੇ ਕਤਲ ਕਰਨ ਤੋਂ ਬਾਅਦ ਪਹਿਲਾਂ ਸੰਤਾਪਾ ਤੇ ਹੁਣ ਇਹਨਾਂ ਨੇ ਦੋ ਕਤਲ ਕੀਤੇ, ਫਿਰ ਰਿਹਾ ਹੋ ਗਏ। ਜ਼ਮੀਨ ਜਾਇਦਾਦ ਚੰਗੀ ਸੀ, ਜਿਹੜੇ ਗੌਂਡਾ ਪਰਿਵਾਰ ਸੀ ਉਹਨਾਂ ਦੀ ਵੀ ਜ਼ਮੀਨ ਜਾਇਦਾਦ ਬਹੁਤ ਸੀ, ਦੋਨਾਂ ਪਰਿਵਾਰ ਤਕੜੇ ਪਰਿਵਾਰ ਸੀ। ਇਹ ਬਾਹਰ ਆ ਜਾਂਦੇ ਨੇ, ਪਰ ਇੱਕ ਕੰਮ ਕਰਦੇ ਨੇ, ਜਿਹੜੀ ਗਲਤੀ ਸੰਤਾਪਾ ਨੇ ਕੀਤੀ ਸੀ ਉਹ ਇਹ ਨਹੀਂ ਕਰਦੇ। ਉਹ ਕਤਲ ਕਰਨ ਤੋਂ ਬਾਅਦ ਪਿੰਡ 'ਚ ਵਾਪਸ ਆ ਜਾਂਦਾ, ਪਰ ਇਹ ਪਿੰਡ 'ਚ ਵਾਪਸ ਨਹੀਂ ਆਉਂਦੇ। ਹੁਣ ਜਿਸ ਦੌਰਾਨ ਇਹ ਜੇਲ੍ਹ ਦੇ ਵਿੱਚ ਰਹੇ, ਜਿਹੜਾ ਗੌਂਡਾ ਪਰਿਵਾਰ ਸੀ, ਜਦੋਂ ਇਹਨਾਂ ਨੇ ਉਹ ਬੰਦੇ ਦਾ ਕਤਲ ਕੀਤਾ ਤਾਂ ਉੱਥੇ ਇੱਕ ਮੁੰਡਾ ਸੀ 16-17 ਸਾਲ ਦਾ, ਮਹਾਦੇਵ। ਮਹਾਦੇਵ ਜਦੋਂ ਇਹ ਗੌਂਡਾ ਪਰਿਵਾਰ ਦੇ ਕਤਲ ਕਰਦੇ ਨੇ ਬੰਦੇ ਦਾ, ਤਾਂ ਉਹ ਮਹਾਦੇਵ ਦਾ ਫਾਦਰ ਸੀ। ਉੱਥੇ ਫਿਰ ਮਹਾਦੇਵ ਕਸਮ ਖਾਂਦਾ। ਇੱਕ ਮਹਾਦੇਵ ਦਾ ਦੋਸਤ ਹੁੰਦਾ ਜਿਹੜਾ ਪੱਕਾ ਆੜੀ, ਜਿਹੜਾ ਆਪਾਂ ਕਹਿ ਦਿੰਦੇ ਹਾਂ, ਉਹ ਦਾ ਦੋਨੋਂ ਉੱਥੇ ਹਨੂਮੰਤਾ ਪੁਜਾਰੀ, ਉਹਦਾ ਦੋਸਤ ਹਨੂਮੰਤਾ ਪੁਜਾਰੀ ਤੇ ਮਹਾਦੇਵ ਉੱਥੇ ਕਸਮ ਖਾਂਦੇ ਨੇ ਵੀ ਅਸੀਂ ਇਸ ਚੀਜ਼ ਇਹਨਾਂ ਦਾ ਕਤਲ ਦਾ ਬਦਲਾ ਇਹਨਾਂ ਤੋਂ ਜ਼ਰੂਰ ਲਵਾਂਗੇ, ਮੱਲਿਕਾ ਅਰਜੁਨ ਤੇ ਸ੍ਰੀ ਸ਼ੈਲਿਆ ਤੋਂ। ਤੇ ਉਹ ਕੀ ਕਰਦੇ ਨੇ, ਜਦੋਂ ਉਹ ਜੇਲ੍ਹ 'ਚ ਹੁੰਦੇ ਨੇ ਤਾਂ ਇਹ ਫਿਰ ਕਿਉਂਕਿ ਜ਼ਮੀਨ ਜਾਇਦਾਦ ਹੈ ਸੀ, ਪੈਸਾ ਹੈ ਸੀ, ਇਹ ਜਿਹੜਾ ਆਪਣਾ ਦਬਦਬਾ ਵਧਾਉਣਾ ਸ਼ੁਰੂ ਕਰ ਦਿੰਦੇ ਨੇ। ਜਿਹੜੇ ਕਹੀਆਂ ਵਾਲੇ ਕਿਸਾਨ ਸੀ, ਹੁਣ ਉਹਨਾਂ ਦੇ ਮੋਢਿਆਂ ਤੇ ਕਹੀਆਂ ਦੀ ਜਗ੍ਹਾ ਬੰਦੂਕਾਂ ਆ ਗਈਆਂ, ਕਿਰਪਾਨਾਂ ਆ ਗਈਆਂ। ਇਹਨਾਂ ਨੇ ਆਪਣੀ ਮੈਨ ਪਾਵਰ ਵਧਾ ਲਈ, ਆਪਣਾ ਰਸੂਖ ਵੀ ਆਲੇ ਦੁਆਲੇ ਇਲਾਕੇ 'ਚ ਬਹੁਤ ਵਧਾ ਲਿਆ, ਪਿੰਡ ਦੇ ਵਿੱਚ ਆਪਣਾ ਪੂਰਾ ਦਬਦਬਾ ਕਾਇਮ ਇਹਨਾਂ ਨੇ ਕਰ ਲਿਆ ਉਸ ਦੌਰਾਨ। ਤੇ ਕੁਛ ਇਹਨਾਂ ਨੇ ਜਿਹੜੀ ਕਸਮ ਖਾਧੀ ਹੈ ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ ਨੂੰ, ਉਹ ਗੱਲ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਦੱਸ ਦਿੱਤੀ ਹੋਣੀ, ਕਿਉਂਕਿ ਉਹ ਪਰਿਵਾਰ ਤਾਂ ਉਹਨਾਂ ਦਾ ਵੀ ਸੀ, ਵੀ ਇਹ ਹੁਣ ਤੈਨੂੰ ਮਾਰਨਾ ਚਾਹੁੰਦੇ ਨੇ। ਉਹ ਪਿੰਡ 'ਚ ਨਹੀਂ ਆਉਂਦੇ, ਉਹ ਕਿਤੇ ਹੋਰ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਹੁਣ ਜ਼ਮੀਨ ਜਾਇਦਾਦ ਉਹਨਾਂ ਕੋਲ ਵੀ ਸੀ, ਪੈਸਾ ਵੀ ਸੀ। ਹੁਣ ਉਹ ਉੱਥੇ ਕੀ ਕਰਦੇ ਨੇ, ਇਹਨਾਂ ਦਾ ਦਬਦਬਾ ਬਣ ਚੁੱਕਿਆ। ਉਹ ਉੱਥੇ ਇੱਕ ਗੈਂਗਸਟਰ ਸੀ ਕਾਫੀ ਮਸ਼ਹੂਰ, ਚੰਦੱਪਾ ਹਰੀਜਨ ਨਾਮ ਦਾ। ਉਹ ਚੰਦੱਪਾ ਹਰੀਜਨ ਜਿਹੜਾ ਸੀ, ਉਹ ਐਡਾ ਖਤਰਨਾਕ ਸੀ ਜਿਹੜਾ ਗੈਂਗਸਟਰ ਸੀ ਵੀ 55 ਕਤਲ ਦੇ ਕੇਸ ਉੱਤੇ ਥਾਣੇ ਦੇ ਵਿੱਚ ਦਰਜ ਸੀ, ਜਿਹੜੀਆਂ ਕਿਤੇ ਰਿਪੋਰਟਾਂ ਹੋਈਆਂ ਹੀ ਨਹੀਂ ਜਾਂ ਜਿਹੜੇ ਕੇਸ ਦਰਜ ਹੋਏ ਨਹੀਂ, ਉਹ ਉਹਨਾਂ ਦੀ ਗਿਣਤੀ ਨਹੀਂ, ਜਿਹੜੇ ਦਰਜ ਕੇਸ ਸੀ 55 ਉਹਦੇ ਤੇ ਸੀ। ਹੁਣ ਜਿਹੜੇ ਗੈਂਗਸਟਰ ਹੁੰਦੇ ਨੇ ਉਹਨਾਂ ਨੂੰ ਪੈਸਾ ਚਾਹੀਦਾ ਹੁੰਦਾ ਤੇ ਇਹਨਾਂ ਨੂੰ ਬੰਦੇ ਚਾਹੀਦੇ ਸੀ, ਉਹ ਵੀ ਐਸੇ। ਤੇ ਸੋ ਇਹਨਾਂ ਦੀ ਕੰਬੀਨੇਸ਼ਨ ਜਿਹੜੀ ਆ ਉਹ ਇੱਕ ਦੂਜੇ ਤੇ ਫਿੱਟ ਬੈਠਦੀ ਹੈ। ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ, ਜਿਹੜਾ ਚੰਦੱਪਾ ਹਰੀਜਨ ਹੁੰਦਾ ਉਹਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਂਦਾ।
ਹੁਣ ਦੋਨਾਂ ਨੂੰ, ਉਹਨਾਂ ਨੂੰ ਪੈਸੇ ਦੀ ਲੋੜ ਸੀ, ਇਹਨਾਂ ਨੂੰ ਬੰਦਿਆਂ ਦੀ ਲੋੜ ਸੀ। ਸੋ ਚਲੋ ਇਹ ਇਕੱਠੇ ਹੋ ਜਾਂਦੇ ਨੇ। ਬਾਹਰ ਉਹਨਾਂ ਦਾ ਦਬਦਬਾ ਹੋ ਜਾਂਦਾ ਤੇ ਪਿੰਡ ਦੇ ਅੰਦਰ ਉਹਨਾਂ ਦਾ ਦਬਦਬਾ, ਪਿੰਡ ਦੇ ਅੰਦਰ ਇਹ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦਾ ਵੀ ਰਸੂਖ ਹੁਣ ਚੰਗਾ ਬਣਿਆ ਹੋਇਆ। ਹੁਣ ਉੱਥੋਂ ਇਹ ਜਿਹੜੀ ਗੱਲ ਹੈ, ਇਹ ਹੁੰਦੀ ਹੈ। ਹੁਣ ਇੱਕ ਦੂਜੇ ਤੇ ਇਹ ਮਲਿਕਾ ਅਰਜੁਨ, ਸ੍ਰੀ ਸੈਲਿਆ ਉਹਨਾਂ ਤੇ ਨਿਗਰਾਨੀ ਸ਼ੁਰੂ ਕਰ ਦਿੰਦੇ ਨੇ ਤੇ ਮਹਾਦੇਵ ਤੇ ਹਨੂਮੰਤਾ ਪੁਜਾਰੀ ਮਲਿਕਾ ਅਰਜੁਨ ਤੇ ਨਿਗਰਾਨੀ ਸ਼ੁਰੂ ਕਰ ਦਿੰਦਾ। ਮਲਿਕਾ ਅਰਜੁਨ ਹੀ ਇਹਨਾਂ ਤੇ ਨਿਗਰਾਨੀ ਸ਼ੁਰੂ ਕਰ ਦਿੰਦੇ ਵੀ ਜਿਹਦਾ ਜਿੱਥੇ ਦਾਅ ਲੱਗਿਆ ਮਾਰ ਦੇਣਾ। ਹੁਣ ਇਹ ਗੱਲ ਚੱਲਦੀ ਰਹਿੰਦੀ ਹੈ, ਸਾਰੇ ਇਕੱਠੇ ਰਹਿੰਦੇ ਨੇ ਆਪਣਾ ਬਚਾਵ ਨਾਲ। ਪਰ ਗੱਲ ਅਖੀਰ ਕੀ ਹੈ ਵੀ ਕਦੇ ਨਾ ਕਦੇ ਤਾਂ ਕਿਸੇ ਨੇ ਵੱਖ ਹੋਣਾ ਹੀ ਸੀ। 31 ਜਨਵਰੀ 1993 ਨੂੰ ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ ਨੂੰ ਪੰਜ ਬੰਦੇ, ਜਿਹੜੇ ਮਹਾਦੇਵ ਦੇ ਪੰਜ ਖਾਸ ਬੰਦੇ ਸੀ, ਇਹਨਾਂ ਦੇ ਨਾਲ ਰਹਿਣ ਵਾਲੇ, ਇਹਨਾਂ ਦੇ ਕੰਮ ਕਰਨ ਵਾਲੇ, ਉਹ ਕਿਸੇ ਫੰਕਸ਼ਨ 'ਚ ਜਾਂਦੇ ਨੇ ਨਾਲ ਕਿਸੇ ਪਿੰਡ ਦੇ ਵਿੱਚ, ਤੇ ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ ਨੂੰ ਪਤਾ ਲੱਗ ਜਾਂਦਾ ਵੀ ਉਹਨਾਂ ਦੇ ਬੰਦੇ ਇੱਥੇ ਆ ਰਹੇ ਨੇ। ਤਾਂ ਉਹ ਉੱਥੇ ਜਾਂਦੇ ਨੇ 30-35 ਬੰਦਿਆਂ ਨੂੰ ਲੈ ਕੇ, ਹਥਿਆਰ ਲੈ ਕੇ, ਉੱਥੇ ਪੰਜ ਬੰਦਿਆਂ ਨੂੰ ਮਾਰ ਦਿੱਤਾ ਜਾਂਦਾ। ਹੁਣ ਅੱਗੇ ਕੀ ਹੁੰਦਾ? ਪੰਜ ਬੰਦੇ ਇਹਨਾਂ ਦੇ ਮਾਰੇ ਜਾ ਚੁੱਕੇ ਹੁੰਦੇ ਨੇ, ਇਹਨਾਂ ਦੇ ਖਾਸ ਬੰਦੇ ਸੀ, ਪਰਿਵਾਰ ਚੋਂ ਨਹੀਂ ਸੀ ਪਰ ਖਾਸ ਸੀ। ਹੁਣ ਚੂਹੇ ਬਿੱਲੀ ਵਾਲਾ ਖੇਡ ਜਿਹੜਾ ਉਹ ਸ਼ੁਰੂ ਹੋ ਜਾਂਦਾ। ਹੁਣ ਫੇਰ ਇਹੀ ਗੱਲ ਅੱਗੇ ਇਹਨਾਂ ਨੇ, ਉਹ ਮਾਰਨਾ ਚਾਹੁੰਦੇ ਨੇ ਮਹਾਦੇਵ ਤੇ ਹਨੂਮੰਤਾ, ਜਿਹੜੇ ਉਹਨਾਂ ਦੇ ਮੇਨ ਟਾਰਗੇਟ ਹੁੰਦੇ ਨੇ ਹਨੂਮੰਤਾ ਪੁਜਾਰੀ ਤੇ ਮਹਾਦੇਵ। ਇਹ ਇਹਨਾਂ ਨੇ ਲੈਣਾ ਸੀ ਬਦਲਾ ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ ਤੋਂ। 1.5 ਸਾਲ ਬਾਅਦ 24 ਜੁਲਾਈ 1994 ਨੂੰ ਫਿਰ ਖਬਰ ਮਿਲਦੀ ਹੈ ਮਲਕਾ ਅਰਜੁਨ ਤੇ ਸ੍ਰੀ ਸ਼ੈਲਿਆ ਨੂੰ ਵੀ ਮਹਾਦੇਵ ਦਾ ਵੱਡਾ ਭਰਾ ਤੇ ਹਨੂਮੰਤਾ ਪੁਜਾਰੀ ਦਾ ਵੱਡਾ ਭਰਾ ਦੋਨੋਂ ਜਾ ਰਹੇ ਨੇ ਆਪਣੇ ਲਾਇਸੈਂਸ ਦੇ ਰਿਨਿਊ ਬਾਰੇ। ਉੱਥੇ ਜਾਂਦੇ ਨੇ 25 ਬੰਦਿਆਂ ਨੂੰ ਲੈ ਕੇ ਤੇ ਉੱਥੇ ਉਹਨਾਂ ਦੋਨਾਂ ਨੂੰ ਮਾਰ ਦਿੱਤਾ ਜਾਂਦਾ, ਮਹਾਦੇਵ ਦੇ ਵੱਡੇ ਭਰਾ ਨੂੰ ਤੇ ਹਨੂਮੰਤਾ ਪੁਜਾਰੀ ਦੇ ਵੱਡੇ ਭਰਾ ਨੂੰ। ਹੁਣ ਦੇਖੋ, ਇੱਕ ਪਾਸੇ ਇੱਕ ਫੈਮਿਲੀ ਸਿਰਫ ਆਪਣਾ ਬਚਾਅ ਹੀ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੀ ਫੈਮਿਲੀ ਹੈ ਉਹ ਲਗਾਤਾਰ ਉਹਨਾਂ ਤੇ ਅਟੈਕ ਕਰ ਰਹੀ ਹੈ, ਉਹਨਾਂ ਦੇ ਬੰਦੇ ਮਾਰੇ ਜਾ ਰਹੇ ਨੇ। ਫੇਰ ਕੀ ਹੁੰਦਾ ਹੈ? ਅਖੀਰ ਉਹਨਾਂ ਦਾ ਵੀ ਕਦੇ ਟਾਈਮ ਆਉਣਾ ਸੀ। ਫਿਰ ਕੁਝ ਦਿਨ ਬਾਅਦ ਮਹਾਦੇਵ ਨੂੰ ਖਬਰ ਮਿਲਦੀ ਹੈ ਕਿ ਮਲਿਕਾ ਅਰਜੁਨ ਦਾ ਜਿਹੜਾ ਦੂਜਾ ਭਰਾ ਸੀ ਸ੍ਰੀ ਸ਼ੈਲਿਆ, ਉਹ ਕਿਸੇ ਫੰਕਸ਼ਨ ਦੇ ਵਿੱਚ ਆ ਰਿਹਾ, ਵੀ ਉਹਦੇ ਨਾਲ ਜ਼ਿਆਦਾ ਬੰਦੇ ਵੀ ਨਹੀਂ ਹੈਗੇ। ਹੁਣ ਇਹ ਉੱਥੇ ਜਾਂਦੇ ਨੇ, ਉਹਨਾਂ ਨੂੰ ਘੇਰਦੇ ਨੇ ਤੇ ਸ੍ਰੀ ਸ਼ੈਲਿਆ ਨੂੰ ਉੱਥੇ ਮਾਰ ਦਿੱਤਾ ਜਾਂਦਾ। ਹਾਲਾਂਕਿ ਉਹਨਾਂ ਨੇ ਕਦੇ ਵੀ ਬੰਦਿਆਂ ਤੋਂ ਬਿਨਾਂ ਚੱਲਦੇ ਨਹੀਂ ਸੀ, ਪਰ ਕਦੇ ਨਾ ਕਦੇ ਤਾਂ ਕਹਿੰਦਾ ਦਾਅ ਲੱਗਣਾ ਹੀ ਸੀ ਤੇ ਸ੍ਰੀ ਸ਼ੈਲਿਆ ਉੱਥੇ ਮਾਰਿਆ ਜਾਂਦਾ। ਪਹਿਲਾਂ ਜਿਹੜਾ ਸੀ ਉਹਨਾਂ ਦਾ ਪਿਤਾ ਮਰਿਆ ਸੰਥਾਪਾ, ਫੇਰ ਅੱਗੇ ਉਸ ਲੀਹ ਤੇ ਆਪਣੇ ਬੱਚਿਆਂ ਨੂੰ ਤੋਰਿਆ ਉਹਨੇ। ਉਹਨਾਂ ਦੇ ਵਿੱਚੋਂ ਜਿਹੜਾ ਦੂਜਾ ਬੇਟਾ ਸੀ ਸ੍ਰੀ ਸ਼ੈਲਿਆ, ਉਹ ਮਾਰਿਆ ਗਿਆ। ਹੁਣ ਮਲਕਾ ਅਰਜਨ ਦੇ ਦੋ ਬੇਟੇ ਸੀ, ਉਹ ਵੀ ਹੌਲੀ ਹੌਲੀ ਵੱਡੇ ਹੋ ਰਹੇ ਨੇ, ਅਜੇ ਛੋਟੇ ਨੇ, ਧਰਮਰਾਜ ਤੇ ਗੰਗਾਧਰ। ਹੁਣ ਉਹ ਬਚਪਨ ਦੇ ਵਿੱਚ ਹੀ ਬੰਦੂਕਾਂ, ਘਰੇ ਬਦਮਾਸ਼ਾਂ ਦਾ ਆਉਣਾ ਜਾਣਾ, ਗੈਂਗਸਟਰਾਂ ਨਾਲ ਰਹਿਣਾ, ਇਹ ਚੀਜ਼ਾਂ ਉਹ ਦੇਖਦੇ ਨੇ। ਹੁਣ ਉਹ ਇਹ ਚੀਜ਼ ਦੇਖ ਕੇ ਵੱਡੇ ਹੋ ਰਹੇ ਨੇ। ਹੁਣ ਜਦੋਂ ਬੰਦਾ ਪੁੱਠੇ ਕੰਮ ਕਰੇਗਾ, ਇਕੱਲਾ ਬਦਲਾ ਹੀ ਨਹੀਂ ਲੈਣਾ, ਉਹ ਫਿਰ ਹੋਰ ਵੀ ਬੜੇ ਗਲਤ ਕੰਮ ਕਰਦਾ। ਮਤਲਬ ਜ਼ਮੀਨਾਂ ਤੇ ਕਬਜ਼ੇ ਕਰਨੇ, ਲੋਕਾਂ ਤੋਂ ਵਸੂਲੀ ਕਰਨੀ ਨਜਾਇਜ਼। ਤਾਂ ਉਹਨਾਂ ਮੁੰਡਿਆਂ ਦਾ ਜਿਹੜਾ ਲਾਈਫ ਸਟਾਈਲ ਆ, ਉਹ ਬੜਾ ਚੇਂਜ ਹੁੰਦਾ। ਵੱਡੀਆਂ ਗੱਡੀਆਂ, ਵਧੀਆ ਗੱਡੀਆਂ ਰੱਖਣੀਆਂ, ਚੰਗਾ ਖਾਣਾ, ਚੰਗਾ ਪੀਣਾ। ਕਹਿੰਦੇ ਨਾ, ਚੰਗਾ ਖਾਣਾ ਮੰਦਾ ਬੋਲਣਾ। ਤਾਂ ਜਿਹੜੇ ਯੂਥ ਹੁੰਦੀ ਹੈ, ਉਹ ਉਹਨਾਂ ਦੇ ਵੱਲ ਅਟਰੈਕਟ ਹੁੰਦੀ ਹੈ, ਉਹਨਾਂ ਵੱਲ ਖਿੱਚੀ ਚਲੀ ਜਾਂਦੀ। ਉਹ ਰੋਲ ਇੱਕ ਤਰ੍ਹਾਂ ਨਾਲ ਇਹ ਕਹਿ ਲਈਏ ਵੀ ਉਹ ਪਿੰਡਾਂ ਦੇ ਜਿਹੜੇ ਆਲੇ ਦੁਆਲੇ ਦੇ ਲੋਕ ਸੀ, ਜਿਹੜੇ ਯੂਥ ਸੀ, ਉਹਨਾਂ ਦੇ ਰੋਲ ਮਾਡਲ ਬਣਨੇ ਸ਼ੁਰੂ ਹੋ ਗਏ। ਲੋਕ ਉਹਨਾਂ ਵੱਲ, ਯੂਥ ਉਹਨਾਂ ਨਾਲ ਇਕੱਠਾ ਹੁੰਦਾ ਗਿਆ, ਕਿਉਂਕਿ ਆਪਣਾ ਯੂਥ ਹੈ ਇੱਕ ਆਪਣੀ, ਇਹ ਵੀ ਇੱਕ ਮਾੜੀ ਤਕਦੀਰ ਕਹਿ ਲਈਏ ਵੀ ਗਲਤ ਪਾਸੇ ਜਲਦੀ ਖਿੱਚਿਆ ਜਾਂਦਾ ਹੈ। ਹੁਣ ਉਹਨਾਂ ਦਾ ਜਿਹੜਾ ਸੀ ਉਹ ਗੈਂਗ ਬਹੁਤ ਵੱਡਾ ਹੋ ਗਿਆ, ਪੈਸਾ ਆ ਗਿਆ, ਪੋਲਿਟਿਕਸ 'ਚ ਵੀ ਪਾਵਰ ਵਧਣੀ ਸ਼ੁਰੂ ਹੋ ਗਈ ਤੇ ਨਾਲ ਯੂਥ ਹੈ ਹੀ ਹੈ, ਬੰਦੇ ਬਹੁਤ ਜ਼ਿਆਦਾ ਹੋ ਗਏ, ਗੈਂਗਸਟਰ ਪਹਿਲਾਂ ਸੀ। ਤੇ ਫਿਰ ਕੀ ਹੈ, ਜਦੋਂ ਕਹਿੰਦੇ ਕਿਸੇ ਕੋਲ ਤਾਕਤ ਜ਼ਿਆਦਾ ਵੱਧ ਜੇ, ਫਿਰ ਅੱਤ ਤੇ ਖੁਦਾ, ਜੇ ਉਹ ਧੱਕਾ ਲੱਗ ਜੇ ਕਰਨਾ, ਤੇ ਅੱਤ ਤੇ ਖੁਦਾ ਦਾ ਕਹਿੰਦੇ ਵੈਰ ਹੁੰਦਾ। ਹੁਣ ਉਹਨਾਂ ਨੇ ਕੀ ਕੀਤਾ, ਉਹ ਮੁੰਡਿਆਂ ਨਾਲ ਯੂਥ ਜਦੋਂ ਜੁੜਦਾ ਗਿਆ, ਬਹੁਤ ਵੱਡਾ ਗੈਂਗ ਹੋ ਗਿਆ, ਤੇ ਸੰਥਾਪਾ ਨੇ, ਮਲਕਾ ਅਰਜੁਨ ਤੇ ਸ੍ਰੀ ਸੈਲਿਆ ਨੇ ਜਿਹੜਾ ਆਪਣਾ ਪਿੰਡ ਦੋ ਬੰਦੇ ਮਾਰਨ ਤੋਂ ਬਾਅਦ ਛੱਡਿਆ ਸੀ, ਇਹ ਮੁੰਡੇ ਗੰਗਾਧਰ ਤੇ ਧਰਮਰਾਜ ਉਸ ਪਿੰਡ ਵਿੱਚ ਜਾਂਦੇ ਨੇ ਆਪਣੀ ਪਾਵਰ ਦਿਖਾਣ। ਕਹਿੰਦੇ ਨੇ ਵੀ ਇੰਨੀਆਂ ਗੱਡੀਆਂ ਜਾਂਦੀਆਂ ਨੇ, ਇੰਨੇ ਇਹਨਾਂ ਨਾਲ ਲੋਕ ਹੁੰਦੇ ਨੇ, ਓਪਨ ਜੀਪਾਂ ਦੇ ਵਿੱਚ ਗੱਡੀਆਂ ਦੀ ਲਾਈਨ ਹੀ ਨਹੀਂ ਟੁੱਟਦੀ, ਸੈਂਕੜਿਆਂ ਦੇ ਵਿੱਚ ਗੱਡੀਆਂ ਹੁੰਦੀਆਂ ਨੇ। ਇਹ ਗੱਡੀਆਂ ਫਿਰ ਘੁਮਾਉਂਦੇ ਨੇ ਪਿੰਡ ਦੇ ਵਿੱਚ, ਫਿਰ ਇਹ ਮਹਾਦੇਵ ਦੇ ਘਰ ਦੇ ਅੱਗੇ ਗੱਡੀਆਂ ਲਿਜਾ ਕੇ ਹਵਾ ਦੇ ਵਿੱਚ ਫਾਇਰ ਕਰਦੇ ਨੇ, ਉੱਥੇ ਗਾਲੀ ਗਲੋਚ ਵੀ ਕਰਦੇ ਨੇ ਤੇ ਉਹਨੂੰ ਕਹਿੰਦੇ ਨੇ ਵੀ ਲੈ ਅਸੀਂ ਪਿੰਡ 'ਚ ਵੀ ਆ ਗਏ ਹਾਂ, ਤੇਰੇ ਘਰ ਤੱਕ ਵੀ ਆ ਗਏ ਹਾਂ, ਤੇ ਛੱਡਣਾ ਅਸੀਂ ਤੈਨੂੰ ਵੀ ਨਹੀਂ। ਫਿਰ ਉੱਥੇ ਮਹਾਦੇਵ ਇੱਕ ਗੱਲ ਸੋਚਦਾ ਹੈ ਵੀ ਜੇ ਇਹ ਮੁੰਡਿਆਂ ਦਾ ਮੈਂ ਕੋਈ ਹੱਲ ਨਾ ਕੀਤਾ ਤਾਂ ਮੇਰੇ ਲਈ ਇਹ ਆਪਣੇ ਦਾਦੇ ਤੋਂ ਤੇ ਆਪਣੇ ਪਿਓ ਤੇ ਚਾਚੇ ਤੋਂ ਵੱਧ ਖਤਰਾ ਸਾਡੇ ਲਈ ਪੈਦਾ ਹੋਣਗੇ, ਵੀ ਇਹ ਮੁੰਡਿਆਂ ਦਾ ਕੋਈ ਹੁਣ ਹੱਲ ਕਰਨਾ ਪੈਣਾ। ਇਹਨਾਂ ਨੂੰ ਮੈਂ ਬੱਚੇ ਸਮਝ ਕੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ, ਪਰ ਇਹ ਹੁਣ ਬਹੁਤ ਵੱਡਾ ਖਤਰਾ ਸਾਬਤ ਹੋਣਗੇ ਮੇਰੇ ਲਈ। ਫਿਰ ਕੀ ਹੁੰਦਾ, ਅੱਗੇ ਜਿਹੜੀ ਕਹਾਣੀ ਬਣਦੀ ਹੈ, ਉੱਥੇ ਇੱਕ ਪੁਲਿਸ ਨਾਲ ਮਹਾਦੇਵ ਦੀ ਡੀਲ ਹੁੰਦੀ ਹੈ, ਕਿਉਂਕਿ ਪੈਸਾ ਵੀ ਸੀ, ਪੋਲਿਟਿਕਸ ਦੇ ਵਿੱਚ ਰਸੂਖ ਵੀ ਸੀ। ਇੱਕ ਉਹ ਡੀਲ ਕਰਦੇ ਨੇ। ਹੁਣ ਜਿਹੜੇ ਧਰਮਰਾਜ ਤੇ ਗੰਗਾਧਰ ਸੀ, ਕਿਉਂਕਿ ਬਦਮਾਸ਼ ਸੀ, ਗੈਂਗਸਟਰ ਸੀ, ਹੁਣ ਜੋ ਬਾਪ ਤੇ ਚਾਚਾ ਕਰ ਰਹੇ ਸੀ ਉਹੀ ਕੁਛ ਇਹ ਕਰ ਰਹੇ ਸੀ। ਕੇਸ ਇਹਨਾਂ ਤੇ ਵੀ ਸੀ ਤੇ ਕਈ ਕੇਸਾਂ ਦੇ ਵਿੱਚ ਇਹ ਅੰਦਰ ਵੀ ਗਏ ਤੇ ਇਨਾਮ ਵੀ ਘੋਸ਼ਿਤ ਸੀ ਇਹਨਾਂ ਤੇ। ਹੁਣ ਪੁਲਿਸ ਇਹਨਾਂ ਤੇ ਰੇਡ ਕਰਦੀ ਹੈ। 30 ਅਕਤੂਬਰ 2017 ਨੂੰ ਧਰਮਰਾਜ ਤੇ ਗੰਗਾਧਰ ਦਾ ਇੱਕ ਫਾਰਮ ਹਾਊਸ ਸੀ, ਫਾਰਮ ਹਾਊਸ ਤੇ ਰੇਡ ਕੀਤੀ ਜਾਂਦੀ ਹੈ। ਉਸ ਰੇਡ ਦੇ ਵਿੱਚ ਕੀ ਹੁੰਦਾ ਹੈ, ਜਿਹੜਾ ਧਰਮਰਾਜ ਹੈ ਉਹਨੂੰ ਮਾਰ ਦਿੱਤਾ ਜਾਂਦਾ ਹੈ। ਜਿਹੜੀ ਮਹਾਦੇਵ ਨਾਲ ਪੁਲਿਸ ਦੀ ਡੀਲ ਹੋਈ ਸੀ ਉਹ ਇਹ ਸੀ ਵੀ ਇੱਕ ਤੁਸੀਂ ਲੈ ਜਾਓ, ਇੱਕ ਮੈਨੂੰ ਚਾਹੀਦਾ, ਦੋਨੇ ਭਰਾਵਾਂ ਚੋਂ। ਹੁਣ ਉਹਨਾਂ ਦੇ ਇਨਾਮ ਸੀ ਤਾਂ ਪੁਲਿਸ ਨੂੰ ਵੀ ਮੈਡਲ ਵੀ ਮਿਲਣੇ ਸੀ ਤੇ ਇਨਾਮ ਵੀ ਮਿਲਣੇ ਸੀ, ਪੁਲਿਸ ਦੀ ਵੀ ਬੱਲੇ ਬੱਲੇ ਹੋਣੀ ਸੀ। ਸੋ ਪੁਲਿਸ ਉਹ ਡੀਲ ਨੂੰ ਮੰਨ ਲੈਂਦੀ ਹੈ ਤੇ ਪੁਲਿਸ ਉੱਥੇ ਧਰਮਰਾਜ ਨੂੰ ਮਾਰ ਦਿੰਦੀ ਹੈ ਤੇ ਗੰਗਾਧਰ ਨੂੰ ਮਹਾਦੇਵ ਦੇ ਹਵਾਲੇ ਕਰ ਦਿੰਦੀ ਹੈ। ਉਹਨੂੰ ਥਾਣੇ ਨਹੀਂ ਲਿਜਾਇਆ ਜਾਂਦਾ, ਉਹਨੂੰ ਮਹਾਦੇਵ ਕੋਲ ਲਿਜਾਇਆ ਜਾਂਦਾ। ਮਹਾਦੇਵ ਤੇ ਹਨੂਮੰਤਾ ਪੁਜਾਰੀ ਤੇ ਕੁਝ ਹੋਰ ਬੰਦੇ ਉਹਦਾ ਵੀ ਉਹੀ ਹਾਲ ਕਰਦੇ ਨੇ ਜਿਹੜਾ ਉਹਦੇ ਦਾਦੇ ਦਾ ਕੀਤਾ ਸੀ। ਉਹਦੀਆਂ ਲੱਤਾਂ ਬਾਹਾਂ ਵੱਢ ਕੇ, ਫਿਰ ਉਹਦਾ ਤੜਫਾ ਤੜਫਾ ਕੇ ਫਿਰ ਉਹਦਾ ਸਿਰ ਵੱਢਿਆ ਜਾਂਦਾ ਹੈ ਤੇ ਅਖੀਰ ਉਹਨੂੰ ਮਾਰ ਕੇ ਸਿੱਟ ਦਿੱਤਾ ਜਾਂਦਾ ਹੈ। ਹੁਣ ਉਹਨਾਂ ਨੇ ਜਿਹੜਾ ਆਪਣਾ ਬਦਲਾ ਦੀ ਸਹੁੰ ਚੁੱਕੀ ਸੀ, ਉਹ ਉਹਨਾਂ ਨੇ ਸ੍ਰੀ ਸੈਲਿਆ ਮਾਰਤਾ, ਮਲਕਾ ਅਰਜਨ ਹਜੇ ਉਹਨਾਂ ਦੇ ਹੱਥ ਨਹੀਂ ਸੀ ਲੱਗਿਆ। ਸ੍ਰੀ ਸੈਲਾ ਮਾਰਤਾ ਤੇ ਹੁਣ ਮਲਕਾ ਅਰਜੁਨ ਦਾ ਇੱਕ ਦੋਨੋਂ ਮੁੰਡੇ ਵੀ ਇੱਕ ਤਰ੍ਹਾਂ ਨਾਲ ਕਹਿ ਦਈਏ ਤਾਂ ਮਹਾਦੇਵ ਨੇ ਹੀ ਮਰਵਾਏ ਸੀ। ਇਹ ਦੋਨੋਂ ਮੁੰਡੇ ਮਾਰੇ ਜਾਂਦੇ ਨੇ, ਹਾਲਾਂਕਿ ਇੱਕ ਪੁਲਿਸ ਨੇ ਮਾਰਿਆ, ਇੱਕ ਮਹਾਦੇਵ ਨੇ ਮਾਰਿਆ, ਦੋਨੋਂ ਮੁੰਡੇ ਮਾਰੇ ਜਾਂਦੇ ਨੇ। ਹੁਣ ਇੱਥੇ ਮਹਾਦੇਵ ਸੋਚਦੇ ਨੇ ਤੇ ਹਨੂਮੰਤਾ ਬਿਹਾਰੀ ਪੁਜਾਰੀ ਇਹ ਸੋਚਦੇ ਨੇ ਵੀ ਇਹ ਜਿਹੜਾ ਮਸਲਾ ਹੈ, ਇਹ ਜਿਹੜੀ ਦੁਸ਼ਮਣੀ ਹੈ, ਇਹ ਸਾਰੀ ਹੁਣ ਇੱਥੇ ਖਤਮ ਹੋ ਗਈ, ਕਿਉਂਕਿ ਦੂਜੀ ਪਾਰਟੀ ਦੇ ਤਕਰੀਬਨ ਹੁਣ ਸਾਰੇ ਮੈਂਬਰ ਜਿਹੜੇ ਨੇ ਖਤਮ ਹੋ ਗਏ। ਅੱਗੇ ਕੀ ਹੁੰਦਾ ਸੀ ਵੀ ਬਾਪ ਮਰਿਆ ਤਾਂ ਅੱਗੋਂ ਮੁੰਡੇ ਆ ਗਏ, ਮੁੰਡੇ ਮਰੇ ਤੇ ਉਹਨਾਂ ਦੇ ਹੁਣ ਅੱਗੇ ਉਹਨਾਂ ਦੀ ਪੀੜ੍ਹੀ ਖਤਮ ਹੋ ਚੁੱਕੀ ਸੀ। ਇਹ ਜਿਹੜੀ ਅਗਲੀ ਪੀੜ੍ਹੀ ਸੀ ਇਹ ਵੀ ਉਹਨਾਂ ਨੇ ਖਤਮ ਕਰਤੀ ਸੀ ਵੀ ਹੁਣ ਇੱਥੇ ਇਹ ਜਿਹੜੀ ਦੁਸ਼ਮਣੀ ਹੈ ਇੱਥੇ ਰੁਕ ਜਾਏਗੀ। ਪਰ ਉਹਨਾਂ ਨੂੰ ਨਹੀਂ ਸੀ ਪਤਾ ਹਜੇ ਇੱਕ ਹੋਰ ਖਤਰਾ ਉਹਨਾਂ ਦੀ ਵੇਟ ਕਰ ਰਿਹਾ। ਹੁਣ ਜਿਹੜਾ ਤੀਜਾ ਖਤਰਾ ਸੀ ਇਹ ਉਹਨਾਂ ਦੇ ਪਰਿਵਾਰ ਚੋਂ ਨਹੀਂ ਸੀ, ਇੱਕ ਮਧੂ ਸਵਾਮੀ ਨਾਮ ਦਾ ਲੜਕਾ ਸੀ। ਜਦੋਂ ਧਰਮਰਾਜ ਤੇ ਗੰਗਾਧਰ ਕਿਤੇ ਜੇਲ੍ਹ 'ਚ ਰਹੇ, ਉਹ ਮਧੂ ਸਵਾਮੀ ਛੋਟੀ ਉਮਰ ਦਾ ਮੁੰਡਾ ਸੀ, ਉਹ ਵੀ ਜੇਲ੍ਹ ਦੇ ਵਿੱਚ ਸੀ, ਛੋਟੀ ਮੋਟੀ ਕੋਈ ਲੜਾਈ ਚੋਰੀ ਚਕਾਰੀ ਦੇ ਵਿੱਚ। ਤੇ ਉਹਨੇ ਗੰਗਾਧਰ ਤੇ ਧਰਮਰਾਜ ਵੱਲ ਯੂਥ ਪਹਿਲਾਂ ਹੀ ਬਹੁਤ ਖਿੱਚਿਆ ਹੋਇਆ ਸੀ ਤੇ ਉਹ ਲੜਕਾ ਵੀ ਇਹਨਾਂ ਵੱਲ ਇਹਨਾਂ ਦੀ ਬਹੁਤ ਸੇਵਾ ਕਰਦਾ ਜੇਲ੍ਹ ਦੇ ਵਿੱਚ, ਕੋਈ ਕਹਿਣਾ ਕੰਮ ਕਹਿਣਾ ਫਟਾਫਟ ਕਰਨਾ, ਜੋ ਇਹਨਾਂ ਨੂੰ ਚਾਹੀਦਾ ਲਿਆ ਕੇ ਦੇਣਾ।
ਸੋ ਉਹਨਾਂ ਦੀ ਸੇਵਾ ਕਰਦਾ ਤੇ ਉਹਨਾਂ ਨੂੰ ਵੀ ਲੱਗਦਾ ਵੀ ਚੱਲ ਬੰਦਾ ਕੰਮ ਦਾ। ਹੁਣ ਇਹਨਾਂ ਦੀ ਤਾਂ ਬੇਲ ਹੋਣੀ ਹੋਣੀ ਸੀ ਨਾ, ਇਹਨਾਂ ਲੋਕਾਂ ਦੇ ਤਾਂ ਵਕੀਲ ਵਕੂਲ ਬੜੇ ਤਕੜੇ ਹੁੰਦੇ ਨੇ, ਪੈਸੇ ਦੀ ਕੋਈ ਕਮੀ ਨਹੀਂ। ਸੋ ਇਹਨਾਂ ਦੀ ਜਦੋਂ ਬੇਲ ਹੁੰਦੀ ਹੈ ਤੇ ਨਾਲ ਉਹ ਮਧੂ ਸਵਾਮੀ ਦੀ ਵੀ ਬੇਲ ਕਰਵਾ ਦਿੰਦੇ ਨੇ, ਉਹਨੂੰ ਆਪਣੇ ਨਾਲ ਰੱਖ ਲੈਂਦੇ ਨੇ। ਹੁਣ ਜਿੱਦਣ ਇਹ ਮਰਦੇ ਨੇ, ਉਦਣ ਮਧੂ ਸਵਾਮੀ ਜਿਹੜਾ ਉਹ ਕਸਮ ਖਾਂਦਾ ਵੀ ਮੈਂ ਆਪਣੇ ਗੁਰੂ ਦਾ ਬਦਲਾ ਲਵਾਂਗਾ। ਹੁਣ ਜਿਹੜਾ ਮਧੂ ਸਵਾਮੀ ਹੈ, 10-15 ਬੰਦਿਆਂ ਨੂੰ ਲੈ ਕੇ ਉਸ ਪਿੰਡ ਦੇ ਵਿੱਚ ਜਾਂਦਾ। ਉਹ ਮਹਾਦੇਵ ਕੋਲ ਨਹੀਂ ਪਹੁੰਚ ਸਕਦੇ, ਇਹਨਾਂ ਨੂੰ ਪਤਾ ਲੱਗਦਾ ਵੀ ਉਹ ਕਿਤੇ ਬਾਹਰ ਗਏ ਨੇ, ਹਨੂਮੰਤਾ ਪੁਜਾਰੀ ਤੇ ਮਹਾਦੇਵ। ਫਿਰ ਇੱਥੇ ਮੰਦਿਰ ਹੈ, ਮੰਦਿਰ ਦੇ ਵਿੱਚ ਜਾਂਦੇ ਨੇ, ਉੱਥੇ ਨਾਰੀਅਲ ਭੰਨਿਆ ਜਾਂਦਾ ਤੇ ਫਿਰ ਉੱਥੇ ਇਹਨਾਂ ਦੀ ਅਰਦਾਸ ਕਹਿ ਲਈਏ ਆਪਾਂ ਕੀਤੀ ਜਾਂਦੀ ਹੈ ਮੰਦਿਰ ਦੇ ਵਿੱਚ ਵੀ ਜਿਹੜੇ ਅਸੀਂ ਮਿਸ਼ਨ ਤੇ ਚੱਲੇ, ਜਿਹੜਾ ਅਸੀਂ ਕੰਮ ਕਰਨ ਚੱਲੇ, ਸਾਨੂੰ ਉਹ 'ਚ ਕਾਮਯਾਬੀ ਮਿਲੇ। ਤਾਂ ਉੱਥੇ ਇਹ ਦੋ ਬੰਦਿਆਂ ਦਾ ਕਤਲ ਕਰਦੇ ਨੇ, ਪਰ ਉੱਥੇ ਫਿਰ ਮਹਾਦੇਵ ਤੇ ਹਨੂਮੰਤਾ ਪੁਜਾਰੀ ਬਚ ਜਾਂਦੇ ਨੇ। ਦੋ ਹੋਰ ਬੰਦੇ ਮਾਰੇ ਜਾਂਦੇ ਨੇ, ਉਹਨਾਂ ਦੇ ਅੰਗਰਕਸ਼ਕ ਕਹਿ ਲਓ ਜਾਂ ਉਹਨਾਂ ਦਾ ਮੈਨੇਜਰ ਸੀ ਇੱਕ, ਉਹ ਦੋ ਬੰਦੇ ਉੱਥੇ ਮਾਰੇ ਜਾਂਦੇ ਨੇ, ਇਹ ਫਿਰ ਬਚ ਜਾਂਦੇ ਨੇ। ਤੇ ਮਹਾਦੇਵ ਦੀ ਹੁਣ ਪੁਲਿਸ ਨਾਲ ਵੀ ਸੀ ਤੇ ਪੋਲਿਟਿਕਸ ਵੀ, ਫਿਰ ਉਹ ਦੇਖਦੇ ਨੇ, ਭਾਲ ਕਰਦੇ ਨੇ ਛੇਤੀ, ਕਿਉਂਕਿ ਨਾ ਤਾਂ ਇਹਦੇ ਕੋਲ ਕੋਈ ਪੈਸਾ ਸੀ, ਨਾ ਕੋਈ ਇਹਦੇ ਤੇ ਕਿਸੇ ਦਾ ਹੱਥ ਸੀ। ਸੋ ਮਧੂ ਸਵਾਮੀ ਨੂੰ ਜਲਦੀ ਹੀ ਫੜ ਲਿਆ ਜਾਂਦਾ। ਹੁਣ ਅੱਜ ਦੇ ਇਹ ਗੱਲ ਤਕਰੀਬਨ 2023 ਦੇ ਆਸ-ਪਾਸ ਦੀ ਹੈ। ਹੁਣ 2024 ਹੈ, ਉਸ ਤੋਂ ਬਾਅਦ ਹਜੇ ਤੱਕ ਕੋਈ ਵਾਰਦਾਤ ਨਵੀਂ ਨਹੀਂ ਹੋਈ। ਹੁਣ ਹਜੇ ਸ਼ਾਂਤੀ ਹੈ, ਪਰ ਅੱਗੇ ਵੀ ਆਪਾਂ ਚਾਹਾਂਗੇ ਵੀ ਇਹ ਸ਼ਾਂਤੀ ਰਹੇ। ਗੱਲ ਇਹ ਹੈ ਵੀ ਗੱਲ ਕਿੱਥੋਂ ਚੱਲੀ, ਜੇ ਕੋਈ ਥੋੜ੍ਹੀ ਜਿਹੀ ਵੀ ਸਮਝਦਾਰੀ ਨਾਲ ਲੈਂਦੇ, ਸ਼ਾਇਦ ਅੱਜ ਇਹ ਗੱਲ ਇੱਥੇ ਨਾ ਪਹੁੰਚਦੀ। 70 ਸਾਲਾਂ ਦੇ ਵਿੱਚ ਕਿੰਨੇ ਬੰਦਿਆਂ ਦਾ ਕਤਲ ਹੋਇਆ, ਕਿੰਨੇ ਵੱਢੇ ਕੱਟੇ ਗਏ, ਕਿੰਨਾ ਪੈਸਾ ਲੱਗਿਆ, ਕਿੰਨਾ ਪੈਸਾ ਬਰਬਾਦ ਹੋਇਆ। ਹੁਣ ਮਹਾਦੇਵ ਕਹਿ ਚੁੱਕੇ, ਮੈਂ ਹਥਿਆਰ ਛੱਡ ਚੁੱਕਿਆ, ਮੈਂ ਇਸ ਅੱਕ ਗਿਆ ਇਹ ਕੋਰਟ ਦੇ ਝੰਜਟਾਂ ਤੋਂ, ਪੁਲਿਸ ਦੇ ਝੰਜਟਾਂ ਤੋਂ, ਇਹ ਦੁਸ਼ਮਣੀ ਤੋਂ, ਮੈਂ ਹੁਣ ਹਥਿਆਰ ਛੱਡ ਤੇ, ਮੈਂ ਹਥਿਆਰ ਨਹੀਂ ਚੱਕਣੇ। ਹੁਣ ਇੱਕ ਸਕੂਲ ਚਲਾ ਰਹੇ ਨੇ ਹਨੂਮੰਤਾ ਪੁਜਾਰੀ ਤੇ ਮਹਾਦੇਵ। ਪਰ ਜਿਹੜੀ ਗੱਲ 1954 'ਚ ਸ਼ੁਰੂ ਹੋਈ ਸੀ, 70 ਸਾਲ ਤੱਕ ਲਗਾਤਾਰ ਚੱਲਦੀ ਰਹੀ। ਫਿਰ ਜੇ ਉਸ ਟਾਈਮ ਥੋੜ੍ਹੀ ਜਿਹੀ ਵੀ ਕੋਈ ਸਿਆਣਪ ਵਰਤੀ ਹੁੰਦੀ ਤਾਂ ਸ਼ਾਇਦ ਇਹ ਗੱਲ ਇੱਥੋਂ ਤੱਕ ਨਾ ਪਹੁੰਚਦੀ। ਮਤਲਬ ਕਹਿਣ ਦਾ ਵੀ ਆਪਾਂ ਜਿਹੜਾ ਜਲਦੀ ਗੁੱਸੇ ਦੇ ਵਿੱਚ ਆ ਕੇ ਕੋਈ ਕਦਮ ਚੱਕਦੇ ਹਾਂ, ਤਾਂ ਆਪਾਂ ਨੂੰ ਉਹ ਜਿਹੜਾ ਕਦਮ ਘਾਟੇ ਵੱਲ ਹੀ ਲੈ ਕੇ ਜਾਂਦਾ ਹੈ। ਸੰਥਾਪਾ ਦਾ ਪੂਰਾ ਪਰਿਵਾਰ ਇਸ ਦੁਸ਼ਮਣੀ ਦੇ ਇਹ ਗੁੱਸੇ ਦੇ ਵਿੱਚ ਹੀ ਖਤਮ ਹੋ ਗਿਆ। ਪਿੰਡ ਛੱਡਣਾ ਪਿਆ, ਪਰਿਵਾਰ ਖਤਮ ਹੋ ਗਿਆ। 70 ਸਾਲ ਉਹਦੀ ਫੈਮਿਲੀ ਨੇ ਡਰ ਦੇ ਸਾਏ ਦੇ ਵਿੱਚ ਕੱਢੇ, ਕਿਉਂਕਿ ਕਿਸੇ ਵੀ ਟਾਈਮ ਅਟੈਕ ਹੋ ਸਕਦਾ ਸੀ। ਆਲੇ ਦੁਆਲੇ ਬੰਦਿਆਂ ਦੀ ਭੀੜ ਉਹਨਾਂ ਦੇ ਹਮੇਸ਼ਾ ਰਹਿੰਦੀ ਸੀ, ਸਿਰਫ ਇੱਕ ਗੁੱਸੇ ਕਾਰਨ। ਸੋ ਆਪਾਂ ਇਹ ਤੋਂ ਵੀ ਜੇ ਚਾਹੀਏ ਤਾਂ ਇੱਥੋਂ ਸਿੱਖਿਆ ਲੈ ਸਕਦੇ ਹਾਂ ਵੀ ਸਬਰ ਜੇ ਕਿਸੇ ਵੀ ਚੀਜ਼ ਦੇ ਵਿੱਚ ਕੀਤਾ ਜਾਏ ਤਾਂ ਆਪਾਂ ਜਿਹੜਾ ਆਉਣ ਵਾਲੀ ਜਿਹੜੀ ਘੜੀ ਹੈ ਦੁੱਖ ਦੀ, ਉਹ ਤੋਂ ਬਚਿਆ ਜਾ ਸਕਦਾ।
ਸੋ ਜੇ ਕਹਾਣੀ ਸਾਰਿਆਂ ਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਸਾਰਿਆਂ ਦਾ ਧੰਨਵਾਦ।